ਕੇਸਰੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਅਨਮੋਲ ਗਗਨ ਮਾਨ ਹੁਣਾਂ ਦੇ ਅਸਤੀਫੇ ਤੋਂ ਬਾਅਦ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਮਚੀ ਹੋਈ ਹੈ। ਉੱਥੇ ਹੀ ਹੁਣ ਸੋਰਸਸ ਦੇ ਹਵਾਲੇ ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸਤਿੰਦਰ ਸੱਤੀ ਹੁਣੀ ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਜੀ ਹਾਂ, ਬਿਲਕੁਲ ਸੋਰਸਸ ਦੇ ਹਵਾਲੇ ਤੋਂ ਇਹ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਤਿੰਦਰ ਸੱਤੀ ਹੁਣੀ, ਜਿਨ੍ਹਾਂ ਨੂੰ ਤੁਸੀਂ ਅਕਸਰ ਹੀ ਸਟੇਜਾਂ ਦੇ ਉੱਪਰ ਦੇਖਦੇ ਹੋ, ਸ਼ਾਇਰਾਨਾ ਅੰਦਾਜ਼ ਦੇ ਵਿੱਚ ਹੋਸਟਿੰਗ ਕਰਦੇ ਹੋਏ ਦਿਖਾਈ ਦਿੰਦੇ ਨੇ। ਬਹੁਤ ਸਾਰੇ ਪ੍ਰੋਗਰਾਮਾਂ ਦੀ ਉਹ ਉਹਦੇ ਵਿੱਚ ਹੋਸਟਿੰਗ ਕਰਦੇ ਨੇ, ਪ੍ਰੋਗਰਾਮ ਹੋਸਟ ਕਰਦੇ ਨੇ। ਸੋ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਸਤਿੰਦਰ ਸੱਤੀ ਹੁਣੀ ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਹੁਣ ਕਿਹੜੀ ਪਾਰਟੀ ਤੋਂ ਹੋ ਸਕਦੇ ਨੇ, ਇਹ ਅਜੇ ਥੋੜਾ ਜਿਹਾ ਜਿਹੜਾ ਸਸਪੈਂਸ ਹੈ ਉਹ ਬਣਿਆ ਹੋਇਆ ਹੈ ਕਿ ਆਮ ਆਦਮੀ ਪਾਰਟੀ ਦੇ ਤਰਫੋਂ ਵੀ ਉਹ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ ਜਾਂ ਫਿਰ ਬੀਜੇਪੀ ਦੇ ਤਰਫੋਂ ਵੀ ਉਹ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਸੋਰਸਸ ਤੋਂ ਕਿ ਪਿਛਲੇ ਦਿਨੀ ਦਿੱਲੀ ਬੀਜੇਪੀ ਸਰਕਾਰ ਦੇ ਨਾਲ ਕਾਫੀ ਨੇੜਤਾ ਸਤਿੰਦਰ ਸੱਤੀ ਹੁਣਾਂ ਦੀ ਰਹੀ ਹੈ, ਮੁਲਾਕਾਤਾਂ ਵੀ ਜਿਹੜੀਆਂ ਦਿੱਲੀ ਦੇ ਵਿੱਚ ਹੋਈਆਂ ਨੇ। ਤਾਂ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਭਾਜਪਾ ਦੇ ਤਰਫੋਂ ਵੀ ਉਹ ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਪਰ ਉੱਥੇ ਹੀ ਜੇਕਰ ਅਸੀਂ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਇੱਕ ਆਰਟਿਸਟ ਖਰੜ ਤੋਂ ਗਿਆ ਹੈ ਤਾਂ ਦੂਜੇ ਆਰਟਿਸਟ ਦੀ ਐਂਟਰੀ ਹੋ ਸਕਦੀ ਹੈ ਆਮ ਆਦਮੀ ਪਾਰਟੀ ਦੇ ਤਰਫੋਂ। ਪਰ ਇੱਥੇ ਤੁਹਾਨੂੰ ਇਹ ਵੀ ਮੈਂ ਦੱਸ ਦਵਾਂ ਕਿ ਰਣਜੀਤ ਸਿੰਘ ਗਿੱਲ, ਜਿਹੜੇ ਖਰੜ ਤੋਂ ਅਕਾਲੀ ਦਲ ਦੇ ਨੁਮਾਇੰਦੇ ਸੀਗੇ, ਉਹਨਾਂ ਨੇ ਵੀ ਅਕਾਲੀ ਦਲ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਉਹ ਵੀ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ। ਹਾਲਾਂਕਿ ਅਜੇ ਅਸਤੀਫਾ ਮਨਜ਼ੂਰ ਹੋਣਾ ਬਾਕੀ ਹੈ, ਜੋ ਜਾਣਕਾਰੀ ਮਿਲ ਪਾ ਰਹੀ ਹੈ। ਪਰ ਉੱਥੇ ਹੀ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਸਤਿੰਦਰ ਸੱਤੀ ਸਿਆਸਤ ਦੇ ਵਿੱਚ ਐਂਟਰੀ ਕਰ ਸਕਦੇ ਨੇ, ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਹੁਣ ਇੱਥੇ ਪਾਰਟੀਆਂ ਦੀ ਗੱਲ ਆਉਂਦੀ ਹੈ ਤਾਂ ਇਹ ਜ਼ਰੂਰ ਸਸਪੈਂਸ ਬਣਿਆ ਹੋਇਆ ਹੈ ਕਿ ਸਤਿੰਦਰ ਸੱਤੀ ਹੁਣੀ ਕਿਹੜੀ ਪਾਰਟੀ ਦੇ ਤਰਫੋਂ ਚੋਣ ਲੜ ਸਕਦੇ ਨੇ ਜਾਂ ਫਿਰ ਆਮ ਆਦਮੀ ਪਾਰਟੀ ਦੇ ਤਰਫੋਂ ਉਮੀਦਵਾਰ ਹੋ ਸਕਦੇ ਨੇ ਜਾਂ ਭਾਜਪਾ ਦੇ ਤਰਫੋਂ, ਕਿਉਂਕਿ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਆਰਟਿਸਟ ਦੀ ਰਿਪਲੇਸਮੈਂਟ ਆਰਟਿਸਟ ਦੇ ਨਾਲ ਕੀਤੀ ਜਾਏਗੀ। ਕਿ ਜੇਕਰ ਅਨਮੋਲ ਗਗਨ ਮਾਨ ਹੁਣੀ ਪੇਸ਼ੇ ਦੇ ਵਜੋਂ ਪਹਿਲਾਂ ਸਿੰਗਰ ਸੀ, ਫਿਰ ਉਸ ਤੋਂ ਬਾਅਦ ਉਹ ਸਿਆਸਤ ਦੇ ਵਿੱਚ ਆਏ, ਸਿਆਸਤ ਤੋਂ ਉਹਨਾਂ ਨੇ ਐਮਐਲਏ ਤੋਂ ਜਿਹੜੀ ਖਰੜ ਤੋਂ ਐਮਐਲਏ ਬਣੇ, ਉਹ ਲੋਕਾਂ ਨੇ ਉਹਨਾਂ ਨੂੰ ਪਿਆਰ ਦਿੱਤਾ, ਫਿਰ ਮੰਤਰੀ ਬਣੇ। ਉਸ ਤੋਂ ਬਾਅਦ ਉਹਨਾਂ ਨੇ ਇਹ ਫੈਸਲਾ ਲੈ ਲਿਆ ਕਿ ਮੈਂ ਐਮਐਲਏ ਜਿਹੜੀ ਵਿਧਾਇਕੀ ਉਸ ਤੋਂ ਵੀ ਅਸਤੀਫਾ ਦੇਵਾਂਗੀ ਔਰ ਸਿਆਸਤ ਵੀ ਛੱਡ ਦਿਆਂਗੀ। ਉਸ ਤੋਂ ਬਾਅਦ ਹੀ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਦੇਖਣ ਨੂੰ ਮਿਲੀ ਹੈ। ਤਾਂ ਹੁਣ ਇਹ ਚਰਚਾਵਾਂ ਚੱਲ ਪਈਆਂ ਨੇ ਕਿ ਸਤਿੰਦਰ ਸੱਤੀ, ਜਿਨ੍ਹਾਂ ਦਾ ਬਹੁਤ ਸਾਰਾ ਨਾਮ ਹੈ, ਇੱਥੋਂ ਤੱਕ ਕਿ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਹੁਣਾਂ ਦੇ ਨਾਲ ਵੀ ਸਟੇਜ ਸਾਂਝੀ ਕੀਤੀ ਹੈ। ਸੋ ਪੰਜਾਬ ਦਾ ਕੋਈ ਇੰਡੀਆ ਦਾ ਐਸਾ ਨਾਮਵਰ ਗਾਇਕ, ਨਾਮਵਰ ਅਦਾਕਾਰ ਨਹੀਂ ਰਿਹਾ ਜਿਹਦੇ ਨਾਲ ਸਤਿੰਦਰ ਸੱਤੀ ਹੁਣਾਂ ਨੇ ਸਟੇਜ ਜਿਹੜੀ ਹੈ ਸਾਂਝੀ ਨਾ ਕੀਤੀ ਹੋਵੇ। ਔਰ ਜਦੋਂ ਲੋਕਾਂ ਦਾ ਦਿਲ ਜਿੱਤਦੇ ਨੇ, ਸ਼ਾਇਰਾਨਾ ਅੰਦਾਜ਼ ਦੇ ਵਿੱਚ ਸ਼ਾਇਰੀ ਕਰਦੇ ਨੇ, ਲੋਕਾਂ ਨੂੰ ਸੁਣਾਉਂਦੇ ਨੇ, ਤਾਂ ਉਦੋਂ ਲੋਕ ਹੋਰ ਵੀ ਉਮੀਦ ਜਿਹੜੇ ਲੋਕ ਹੋਰ ਵੀ ਪਿਆਰ ਕਰਦੇ ਨੇ ਸਤਿੰਦਰ ਸੱਤੀ ਹੁਣਾਂ ਨੂੰ, ਮੁਰੀਦ ਹੋ ਜਾਂਦੇ ਨੇ। ਸੋ ਹੁਣ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਸਤਿੰਦਰ ਸੱਤੀ ਹੁਣੀ ਖਰੜ ਤੋਂ ਸਿਆਸਤ ਦੇ ਵਿੱਚ ਐਂਟਰੀ ਕਰ ਸਕਦੇ ਨੇ, ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਪਰ ਹੁਣ ਸਸਪੈਂਸ ਇਹ ਬਣਿਆ ਹੋਇਆ ਹੈ ਕਿ ਕਿਸ ਪਾਰਟੀ ਦੇ ਤਰਫੋਂ ਉਹ ਚੋਣ ਮੈਦਾਨ ਦੇ ਵਿੱਚ ਐਂਟਰੀ ਕਰ ਸਕਦੇ ਨੇ, ਬੀਜੇਪੀ ਦੇ ਤਰਫੋਂ ਚੋਣ ਲੜ ਸਕਦੇ ਨੇ ਜਾਂ ਫਿਰ ਆਮ ਆਦਮੀ ਪਾਰਟੀ ਦੇ ਤਰਫੋਂ ਚੋਣ ਮੈਦਾਨ ਦੇ ਵਿੱਚ ਐਂਟਰੀ ਮਾਰ ਸਕਦੇ ਨੇ। ਜੇਕਰ ਬੀਜੇਪੀ ਦੇ ਤਰਫੋਂ ਗੱਲ ਕਰੀਏ ਤਾਂ ਚਰਚਾਵਾਂ ਇਹ ਚੱਲ ਰਹੀਆਂ ਨੇ, ਜਿਹੜੇ ਸਾਡੇ ਸੋਰਸਸ ਨੇ ਉਹਨਾਂ ਤੋਂ ਸਾਨੂੰ ਜਾਣਕਾਰੀ ਮਿਲੀ ਹੈ ਕਿ ਪਿਛਲੇ ਕੁਝ ਸਮੇਂ ਦੌਰਾਨ ਦਿੱਲੀ ਭਾਜਪਾ ਸਰਕਾਰ ਦੇ ਨਾਲ ਕਾਫੀ ਮੀਟਿੰਗਾਂ ਜਿਹੜੀਆਂ ਨੇ ਸਤਿੰਦਰ ਸੱਤੀ ਹੁਣਾਂ ਦੀਆਂ ਹੋਈਆਂ ਨੇ ਦਿੱਲੀ ਦੇ ਵਿੱਚ। ਸੋ ਇੱਥੋਂ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਉਹ ਬੀਜੇਪੀ ਦੇ ਤਰਫੋਂ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ, ਭਾਜਪਾ ਉਹਨਾਂ ਨੂੰ ਟਿਕਟ ਦੇ ਸਕਦੀ ਹੈ, ਖਰੜ ਤੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਜਾ ਸਕਦਾ ਹੈ। ਪਰ ਉੱਥੇ ਹੀ ਜੇਕਰ ਅਸੀਂ ਪੰਜਾਬ ਸਿਆਸਤ ਦੀ ਗੱਲ ਕਰੀਏ ਤਾਂ ਇਦਾਂ ਨਹੀਂ ਹੈ ਕਿ ਪੰਜਾਬ ਦੀ ਸਿਆਸਤ ਆਮ ਆਦਮੀ ਪਾਰਟੀ ਦੇ ਨਾਲ ਸਤਿੰਦਰ ਸੱਤੀ ਹੁਣਾਂ ਦੀ ਨੇੜਤਾ ਨਹੀਂ ਹੈ। ਬਹੁਤ ਸਾਰੀਆਂ ਸਟੇਜਾਂ ਸਤਿੰਦਰ ਸੱਤੀ ਹੁਣਾਂ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਨਾਲ ਸਾਂਝੀਆਂ ਕੀਤੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਦੇ ਨਾਲ ਚੰਗੀ ਨੇੜਤਾ ਹੈਗੀ ਆ ਉਹਨਾਂ ਦੀ। ਬਹੁਤ ਸਾਰੇ ਇਵੈਂਟ ਉਹਨਾਂ ਨੇ ਇਕੱਠਿਆਂ ਨੇ ਕੀਤੀ ਆ, ਪੁਰਾਣੀ ਸਾਂਝ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਵੀ ਇਸੇ ਖੇਤਰ ਦੇ ਨਾਲ ਸੰਬੰਧ ਰੱਖਦੇ ਸੀਗੇ, ਤਾਂ ਸਤਿੰਦਰ ਸੱਤੀ ਹੁਣੀ ਵੀ ਆਰਟਿਸਟ ਸੀ ਔਰ ਉਦੋਂ ਤੋਂ ਹੀ ਆਪਸ ਦੇ ਵਿੱਚ ਸਾਂਝ ਹੈ, ਇੱਕ ਜਾਣ ਪਛਾਣ ਹੈ, ਇੱਕ ਭਾਈਚਾਰਕ ਸਾਂਝ ਹੈ। ਸੋ ਇਹ ਵੀ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਤਰਫੋਂ ਹੀ ਇਹ ਖਰੜ ਤੋਂ ਉਮੀਦਵਾਰ ਹੋ ਸਕਣ ਜਾਂ ਫਿਰ ਭਾਜਪਾ ਤੋਂ ਉਮੀਦਵਾਰ ਹੋ ਸਕਦੇ ਨੇ। ਸੋ ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਖਰੜ ਤੋਂ ਐਮਐਲਏ ਅਨਮੋਲ ਗਗਨ ਮਾਨ ਹੁਣਾਂ ਨੇ ਅਸਤੀਫਾ ਦਿੱਤਾ ਹੈ, ਸਿਆਸਤ ਛੱਡਣ ਦਾ ਫੈਸਲਾ ਕਰ ਲਿਆ ਹੈ, ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਦੱਸ ਦਈਏ ਕਿ ਸਿਆਸਤ ਦੇ ਵਿੱਚ ਹੋਰ ਹਲਚਲ ਤੇਜ਼ ਹੋ ਚੁੱਕੀ ਹੈ। ਸਤਿੰਦਰ ਸੱਤੀ ਹੁਣਾਂ ਦੀ ਐਂਟਰੀ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ, ਚਰਚਾਵਾਂ ਚੱਲ ਰਹੀਆਂ ਨੇ, ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਸਤਿੰਦਰ ਸੱਤੀ ਹੁਣੀ ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਆਮ ਆਦਮੀ ਪਾਰਟੀ ਦੇ ਤਰਫੋਂ ਟਿਕਟ ਮਿਲਦੀ ਹੈ ਜਾਂ ਫਿਰ ਭਾਜਪਾ ਦੇ ਤਰਫੋਂ ਇਹ ਚੋਣ ਮੈਦਾਨ 'ਚ ਉਤਰਨਗੇ, ਇਹ ਅਜੇ ਸਸਪੈਂਸ ਬਣਿਆ ਹੋਇਆ। ਪਰ ਇਹ ਖਬਰ ਇਸ ਵੇਲੇ ਦੀ ਵੱਡੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਆਰਟਿਸਟ ਦੀ ਜਗ੍ਹਾ ਆਰਟਿਸਟ ਹੋ ਸਕਦਾ ਹੈ, ਸਤਿੰਦਰ ਸੱਤੀ ਹੁਣੀ ਖਰੜ ਤੋਂ ਚੋਣ ਲੜ ਸਕਦੇ ਨੇ। ਜਾਂ ਦੇ ਉੱਪਰ ਦੇਖਦੇ ਹੋ ਸ਼ਾਇਰਾਨਾ ਅੰਦਾਜ਼ ਦੇ ਵਿੱਚ ਹੋਸਟਿੰਗ ਕਰਦੇ ਹੋਏ ਦਿਖਾਈ ਦਿੰਦੇ ਨੇ। ਬਹੁਤ ਸਾਰੇ ਪ੍ਰੋਗਰਾਮਾਂ ਦੀ ਉਹ ਉਹਦੇ ਵਿੱਚ ਹੋਸਟਿੰਗ ਕਰਦੇ ਨੇ, ਪ੍ਰੋਗਰਾਮ ਹੋਸਟ ਕਰਦੇ ਨੇ। ਸੋ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਸਤਿੰਦਰ ਸੱਤੀ ਹੁਣੀ ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਹੁਣ ਕਿਹੜੀ ਪਾਰਟੀ ਤੋਂ ਹੋ ਸਕਦੇ ਨੇ, ਇਹ ਅਜੇ ਥੋੜਾ ਜਿਹਾ ਜਿਹੜਾ ਸਸਪੈਂਸ ਹੈ ਉਹ ਬਣਿਆ ਹੋਇਆ ਹੈ ਕਿ ਆਮ ਆਦਮੀ ਪਾਰਟੀ ਦੇ ਤਰਫੋਂ ਵੀ ਉਹ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ ਜਾਂ ਫਿਰ ਬੀਜੇਪੀ ਦੇ ਤਰਫੋਂ ਵੀ ਉਹ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਸੋਰਸਸ ਤੋਂ ਕਿ ਪਿਛਲੇ ਦਿਨੀ ਦਿੱਲੀ ਬੀਜੇਪੀ ਸਰਕਾਰ ਦੇ ਨਾਲ ਕਾਫੀ ਨੇੜਤਾ ਸਤਿੰਦਰ ਸੱਤੀ ਹੁਣਾਂ ਦੀ ਰਹੀ ਹੈ। ਮੁਲਾਕਾਤਾਂ ਵੀ ਜਿਹੜੀਆਂ ਦਿੱਲੀ ਦੇ ਵਿੱਚ ਹੋਈਆਂ ਨੇ, ਤਾਂ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਭਾਜਪਾ ਦੇ ਤਰਫੋਂ ਵੀ ਉਹ ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਪਰ ਉੱਥੇ ਹੀ ਜੇਕਰ ਅਸੀਂ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਇੱਕ ਆਰਟਿਸਟ ਖਰੜ ਤੋਂ ਗਿਆ ਹੈ ਤਾਂ ਦੂਜੇ ਆਰਟਿਸਟ ਦੀ ਐਂਟਰੀ ਹੋ ਸਕਦੀ ਹੈ ਆਮ ਆਦਮੀ ਪਾਰਟੀ ਦੇ ਤਰਫੋਂ। ਪਰ ਇੱਥੇ ਤੁਹਾਨੂੰ ਇਹ ਵੀ ਮੈਂ ਦੱਸ ਦਵਾਂ ਕਿ ਰਣਜੀਤ ਸਿੰਘ ਗਿੱਲ, ਜਿਹੜੇ ਖਰੜ ਤੋਂ ਅਕਾਲੀ ਦਲ ਦੇ ਨੁਮਾਇੰਦੇ ਸੀਗੇ, ਉਹਨਾਂ ਨੇ ਵੀ ਅਕਾਲੀ ਦਲ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਉਹ ਵੀ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ। ਹਾਲਾਂਕਿ ਅਜੇ ਅਸਤੀਫਾ ਮਨਜ਼ੂਰ ਹੋਣਾ ਬਾਕੀ ਹੈ, ਜੋ ਜਾਣਕਾਰੀ ਮਿਲ ਪਾ ਰਹੀ ਹੈ, ਪਰ ਉੱਥੇ ਹੀ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਸਤਿੰਦਰ ਸੱਤੀ ਸਿਆਸਤ ਦੇ ਵਿੱਚ ਐਂਟਰੀ ਕਰ ਸਕਦੇ ਨੇ, ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਹੁਣ ਇੱਥੇ ਪਾਰਟੀਆਂ ਦੀ ਗੱਲ ਆਉਂਦੀ ਹੈ ਤਾਂ ਇਹ ਜ਼ਰੂਰ ਸਸਪੈਂਸ ਬਣਿਆ ਹੋਇਆ ਹੈ ਕਿ ਸਤਿੰਦਰ ਸੱਤੀ ਹੁਣੀ ਕਿਹੜੀ ਪਾਰਟੀ ਦੇ ਤਰਫੋਂ ਚੋਣ ਲੜ ਸਕਦੇ ਨੇ, ਜਾਂ ਫਿਰ ਆਮ ਆਦਮੀ ਪਾਰਟੀ ਦੇ ਤਰਫੋਂ ਉਮੀਦਵਾਰ ਹੋ ਸਕਦੇ ਨੇ ਜਾਂ ਭਾਜਪਾ ਦੇ ਤਰਫੋਂ, ਕਿਉਂਕਿ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਆਰਟਿਸਟ ਦੀ ਰਿਪਲੇਸਮੈਂਟ ਆਰਟਿਸਟ ਦੇ ਨਾਲ ਕੀਤੀ ਜਾਏਗੀ, ਕਿ ਜੇਕਰ ਅਨਮੋਲ ਗਗਨ ਮਾਨ ਹੁਣੀ ਪੇਸ਼ੇ ਦੇ ਵਜੋਂ ਪਹਿਲਾਂ ਸਿੰਗਰ ਸੀ, ਫਿਰ ਉਸ ਤੋਂ ਬਾਅਦ ਉਹ ਸਿਆਸਤ ਦੇ ਵਿੱਚ ਆਏ, ਸਿਆਸਤ ਤੋਂ ਉਹਨਾਂ ਨੇ ਐਮਐਲਏ ਤੋਂ ਜਿਹੜੀ ਖਰੜ ਤੋਂ ਐਮਐਲਏ ਬਣੇ, ਉਹ ਲੋਕਾਂ ਨੇ ਉਹਨਾਂ ਨੂੰ ਪਿਆਰ ਦਿੱਤਾ, ਫਿਰ ਮੰਤਰੀ ਬਣੇ। ਉਸ ਤੋਂ ਬਾਅਦ ਉਹਨਾਂ ਨੇ ਇਹ ਫੈਸਲਾ ਲੈ ਲਿਆ ਕਿ ਮੈਂ ਐਮਐਲਏ ਜਿਹੜੀ ਵਿਧਾਇਕੀ ਉਸ ਤੋਂ ਵੀ ਅਸਤੀਫਾ ਦੇਵਾਂਗੀ ਔਰ ਸਿਆਸਤ ਵੀ ਛੱਡ ਦਿਆਂਗੀ। ਉਸ ਤੋਂ ਬਾਅਦ ਹੀ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਦੇਖਣ ਨੂੰ ਮਿਲੀ ਹੈ। ਤਾਂ ਹੁਣ ਇਹ ਚਰਚਾਵਾਂ ਚੱਲ ਪਈਆਂ ਨੇ ਕਿ ਸਤਿੰਦਰ ਸੱਤੀ, ਜਿਨ੍ਹਾਂ ਦਾ ਬਹੁਤ ਸਾਰਾ ਨਾਮ ਹੈ, ਇੱਥੋਂ ਤੱਕ ਕਿ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਹੁਣਾਂ ਦੇ ਨਾਲ ਵੀ ਸਟੇਜ ਸਾਂਝੀ ਕੀਤੀ ਹੈ। ਸੋ ਪੰਜਾਬ ਦਾ ਕੋਈ ਇੰਡੀਆ ਦਾ ਐਸਾ ਨਾਮਵਰ ਗਾਇਕ, ਨਾਮਵਰ ਅਦਾਕਾਰ ਨਹੀਂ ਰਿਹਾ ਜਿਹਦੇ ਨਾਲ ਸਤਿੰਦਰ ਸੱਤੀ ਹੁਣਾਂ ਨੇ ਸਟੇਜ ਜਿਹੜੀ ਹੈ ਸਾਂਝੀ ਨਾ ਕੀਤੀ ਹੋਵੇ। ਔਰ ਜਦੋਂ ਲੋਕਾਂ ਦਾ ਦਿਲ ਜਿੱਤਦੇ ਨੇ, ਸ਼ਾਇਰਾਨਾ ਅੰਦਾਜ਼ ਦੇ ਵਿੱਚ ਸ਼ਾਇਰੀ ਕਰਦੇ ਨੇ, ਲੋਕਾਂ ਨੂੰ ਸੁਣਾਉਂਦੇ ਨੇ, ਤਾਂ ਉਦੋਂ ਲੋਕ ਹੋਰ ਵੀ ਜਿਹੜੇ ਲੋਕ ਹੋਰ ਵੀ ਪਿਆਰ ਕਰਦੇ ਨੇ ਸਤਿੰਦਰ ਸੱਤੀ ਹੁਣਾਂ ਨੂੰ, ਮੁਰੀਦ ਹੋ ਜਾਂਦੇ ਨੇ। ਸੋ ਹੁਣ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਸਤਿੰਦਰ ਸੱਤੀ ਹੁਣੀ ਖਰੜ ਤੋਂ ਸਿਆਸਤ ਦੇ ਵਿੱਚ ਐਂਟਰੀ ਕਰ ਸਕਦੇ ਨੇ, ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਪਰ ਹੁਣ ਸਸਪੈਂਸ ਇਹ ਬਣਿਆ ਹੋਇਆ ਹੈ ਕਿ ਕਿਸ ਪਾਰਟੀ ਦੇ ਤਰਫੋਂ ਉਹ ਚੋਣ ਮੈਦਾਨ ਦੇ ਵਿੱਚ ਐਂਟਰੀ ਕਰ ਸਕਦੇ ਨੇ, ਬੀਜੇਪੀ ਦੇ ਤਰਫੋਂ ਚੋਣ ਲੜ ਸਕਦੇ ਨੇ ਜਾਂ ਫਿਰ ਆਮ ਆਦਮੀ ਪਾਰਟੀ ਦੇ ਤਰਫੋਂ ਚੋਣ ਮੈਦਾਨ ਦੇ ਵਿੱਚ ਐਂਟਰੀ ਮਾਰ ਸਕਦੇ ਨੇ। ਜੇਕਰ ਬੀਜੇਪੀ ਦੇ ਤਰਫੋਂ ਗੱਲ ਕਰੀਏ ਤਾਂ ਚਰਚਾਵਾਂ ਇਹ ਚੱਲ ਰਹੀਆਂ ਨੇ, ਜਿਹੜੇ ਸਾਡੇ ਸੋਰਸਸ ਨੇ ਉਹਨਾਂ ਤੋਂ ਸਾਨੂੰ ਜਾਣਕਾਰੀ ਮਿਲੀ ਹੈ ਕਿ ਪਿਛਲੇ ਕੁਝ ਸਮੇਂ ਦੌਰਾਨ ਦਿੱਲੀ ਭਾਜਪਾ ਸਰਕਾਰ ਦੇ ਨਾਲ ਕਾਫੀ ਮੀਟਿੰਗਾਂ ਜਿਹੜੀਆਂ ਨੇ ਸਤਿੰਦਰ ਸੱਤੀ ਹੁਣਾਂ ਦੀਆਂ ਹੋਈਆਂ ਨੇ ਦਿੱਲੀ ਦੇ ਵਿੱਚ। ਸੋ ਇੱਥੋਂ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਉਹ ਬੀਜੇਪੀ ਦੇ ਤਰਫੋਂ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ, ਭਾਜਪਾ ਉਹਨਾਂ ਨੂੰ ਟਿਕਟ ਦੇ ਸਕਦੀ ਹੈ, ਖਰੜ ਤੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਜਾ ਸਕਦਾ ਹੈ। ਪਰ ਉੱਥੇ ਹੀ ਜੇਕਰ ਅਸੀਂ ਪੰਜਾਬ ਸਿਆਸਤ ਦੀ ਗੱਲ ਕਰੀਏ ਤਾਂ ਇਦਾਂ ਨਹੀਂ ਹੈ ਕਿ ਪੰਜਾਬ ਦੀ ਸਿਆਸਤ ਆਮ ਆਦਮੀ ਪਾਰਟੀ ਦੇ ਨਾਲ ਸਤਿੰਦਰ ਸੱਤੀ ਹੁਣਾਂ ਦੀ ਨੇੜਤਾ ਨਹੀਂ ਹੈ। ਬਹੁਤ ਸਾਰੀਆਂ ਸਟੇਜਾਂ ਸਤਿੰਦਰ ਸੱਤੀ ਹੁਣਾਂ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਨਾਲ ਸਾਂਝੀਆਂ ਕੀਤੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਦੇ ਨਾਲ ਚੰਗੀ ਨੇੜਤਾ ਹੈਗੀ ਆ ਉਹਨਾਂ ਦੀ। ਬਹੁਤ ਸਾਰੇ ਇਵੈਂਟ ਉਹਨਾਂ ਨੇ ਇਕੱਠਿਆਂ ਨੇ ਕੀਤੀ ਆ, ਪੁਰਾਣੀ ਸਾਂਝ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਵੀ ਇਸੇ ਖੇਤਰ ਦੇ ਨਾਲ ਸੰਬੰਧ ਰੱਖਦੇ ਸੀਗੇ, ਤਾਂ ਸਤਿੰਦਰ ਸੱਤੀ ਹੁਣੀ ਵੀ ਆਰਟਿਸਟ ਸੀ ਔਰ ਉਦੋਂ ਤੋਂ ਹੀ ਆਪਸ ਦੇ ਵਿੱਚ ਸਾਂਝ ਹੈ, ਇੱਕ ਜਾਣ ਪਛਾਣ ਹੈ, ਇੱਕ ਭਾਈਚਾਰਕ ਸਾਂਝ ਹੈ। ਸੋ ਇਹ ਵੀ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਤਰਫੋਂ ਹੀ ਇਹ ਖਰੜ ਤੋਂ ਉਮੀਦਵਾਰ ਹੋ ਸਕਣ ਜਾਂ ਫਿਰ ਭਾਜਪਾ ਤੋਂ ਉਮੀਦਵਾਰ ਹੋ ਸਕਦੇ ਨੇ। ਸੋ ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਖਰੜ ਤੋਂ ਐਮਐਲਏ ਅਨਮੋਲ ਗਗਨ ਮਾਨ ਹੁਣਾਂ ਨੇ ਅਸਤੀਫਾ ਦਿੱਤਾ ਹੈ, ਸਿਆਸਤ ਛੱਡਣ ਦਾ ਫੈਸਲਾ ਕਰ ਲਿਆ ਹੈ, ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਦੱਸ ਦਈਏ ਕਿ ਸਿਆਸਤ ਦੇ ਵਿੱਚ ਹੋਰ ਹਲਚਲ ਤੇਜ਼ ਹੋ ਚੁੱਕੀ ਹੈ। ਸਤਿੰਦਰ ਸੱਤੀ ਹੁਣਾਂ ਦੀ ਐਂਟਰੀ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ, ਚਰਚਾਵਾਂ ਚੱਲ ਰਹੀਆਂ ਨੇ, ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਸਤਿੰਦਰ ਸੱਤੀ ਹੁਣੀ ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਆਮ ਆਦਮੀ ਪਾਰਟੀ ਦੇ ਤਰਫੋਂ ਟਿਕਟ ਮਿਲਦੀ ਹੈ ਜਾਂ ਫਿਰ ਭਾਜਪਾ ਦੇ ਤਰਫੋਂ ਇਹ ਚੋਣ ਮੈਦਾਨ 'ਚ ਉਤਰਨਗੇ, ਇਹ ਅਜੇ ਸਸਪੈਂਸ ਬਣਿਆ ਹੋਇਆ। ਪਰ ਇਹ ਖਬਰ ਇਸ ਵੇਲੇ ਦੀ ਵੱਡੀ ਤੁਹਾਡੇ ਨਾਲ।
ਚੀਜ਼ਾਂ ਦੇ ਉੱਪਰ ਦੇਖਦੇ ਹੋ, ਸ਼ਾਇਰਾਨਾ ਅੰਦਾਜ਼ ਦੇ ਵਿੱਚ ਹੋਸਟਿੰਗ ਕਰਦੇ ਹੋਏ ਦਿਖਾਈ ਦਿੰਦੇ ਨੇ। ਬਹੁਤ ਸਾਰੇ ਪ੍ਰੋਗਰਾਮਾਂ ਦੀ ਉਹ ਉਹਦੇ ਵਿੱਚ ਹੋਸਟਿੰਗ ਕਰਦੇ ਨੇ, ਪ੍ਰੋਗਰਾਮ ਹੋਸਟ ਕਰਦੇ ਨੇ। ਸੋ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਸਤਿੰਦਰ ਸੱਤੀ ਹੁਣੀ ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਹੁਣ ਕਿਹੜੀ ਪਾਰਟੀ ਤੋਂ ਹੋ ਸਕਦੇ ਨੇ, ਇਹ ਅਜੇ ਥੋੜਾ ਜਿਹਾ ਜਿਹੜਾ ਸਸਪੈਂਸ ਹੈ ਉਹ ਬਣਿਆ ਹੋਇਆ ਹੈ ਕਿ ਆਮ ਆਦਮੀ ਪਾਰਟੀ ਦੇ ਤਰਫੋਂ ਵੀ ਉਹ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ ਜਾਂ ਫਿਰ ਬੀਜੇਪੀ ਦੇ ਤਰਫੋਂ ਵੀ ਉਹ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਸੋਰਸਸ ਤੋਂ ਕਿ ਪਿਛਲੇ ਦਿਨੀ ਦਿੱਲੀ ਬੀਜੇਪੀ ਸਰਕਾਰ ਦੇ ਨਾਲ ਕਾਫੀ ਨੇੜਤਾ ਸਤਿੰਦਰ ਸੱਤੀ ਹੁਣਾਂ ਦੀ ਰਹੀ ਹੈ, ਮੁਲਾਕਾਤਾਂ ਵੀ ਜਿਹੜੀਆਂ ਦਿੱਲੀ ਦੇ ਵਿੱਚ ਹੋਈਆਂ ਨੇ। ਤਾਂ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਭਾਜਪਾ ਦੇ ਤਰਫੋਂ ਵੀ ਉਹ ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਪਰ ਉੱਥੇ ਹੀ ਜੇਕਰ ਅਸੀਂ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਇੱਕ ਆਰਟਿਸਟ ਖਰੜ ਤੋਂ ਗਿਆ ਹੈ ਤਾਂ ਦੂਜੇ ਆਰਟਿਸਟ ਦੀ ਐਂਟਰੀ ਹੋ ਸਕਦੀ ਹੈ ਆਮ ਆਦਮੀ ਪਾਰਟੀ ਦੇ ਤਰਫੋਂ। ਪਰ ਇੱਥੇ ਤੁਹਾਨੂੰ ਇਹ ਵੀ ਮੈਂ ਦੱਸ ਦਵਾਂ ਕਿ ਰਣਜੀਤ ਸਿੰਘ ਗਿੱਲ ਜਿਹੜੇ ਖਰੜ ਤੋਂ ਅਕਾਲੀ ਦਲ ਦੇ ਨੁਮਾਇੰਦੇ ਸੀਗੇ, ਉਹਨਾਂ ਨੇ ਵੀ ਅਕਾਲੀ ਦਲ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਉਹ ਵੀ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ। ਹਾਲਾਂਕਿ ਅਜੇ ਅਸਤੀਫਾ ਮਨਜ਼ੂਰ ਹੋਣਾ ਬਾਕੀ ਹੈ, ਜੋ ਜਾਣਕਾਰੀ ਮਿਲ ਪਾ ਰਹੀ ਹੈ। ਪਰ ਉੱਥੇ ਹੀ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਸਤਿੰਦਰ ਸੱਤੀ ਸਿਆਸਤ ਦੇ ਵਿੱਚ ਐਂਟਰੀ ਕਰ ਸਕਦੇ ਨੇ, ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਹੁਣ ਇੱਥੇ ਪਾਰਟੀਆਂ ਦੀ ਗੱਲ ਆਉਂਦੀ ਹੈ ਤਾਂ ਇਹ ਜ਼ਰੂਰ ਸਸਪੈਂਸ ਬਣਿਆ ਹੋਇਆ ਹੈ ਕਿ ਸਤਿੰਦਰ ਸੱਤੀ ਹੁਣੀ ਕਿਹੜੀ ਪਾਰਟੀ ਦੇ ਤਰਫੋਂ ਚੋਣ ਲੜ ਸਕਦੇ ਨੇ, ਜਾਂ ਫਿਰ ਆਮ ਆਦਮੀ ਪਾਰਟੀ ਦੇ ਤਰਫੋਂ ਉਮੀਦਵਾਰ ਹੋ ਸਕਦੇ ਨੇ ਜਾਂ ਭਾਜਪਾ ਦੇ ਤਰਫੋਂ, ਕਿਉਂਕਿ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਆਰਟਿਸਟ ਦੀ ਰਿਪਲੇਸਮੈਂਟ ਆਰਟਿਸਟ ਦੇ ਨਾਲ ਕੀਤੀ ਜਾਏਗੀ, ਕਿ ਜੇਕਰ ਅਨਮੋਲ ਗਗਨ ਮਾਨ ਹੁਣੀ ਪੇਸ਼ੇ ਦੇ ਵਜੋਂ ਪਹਿਲਾਂ ਸਿੰਗਰ ਸੀ, ਫਿਰ ਉਸ ਤੋਂ ਬਾਅਦ ਉਹ ਸਿਆਸਤ ਦੇ ਵਿੱਚ ਆਏ, ਸਿਆਸਤ ਤੋਂ ਉਹਨਾਂ ਨੇ ਐਮਐਲਏ ਤੋਂ ਜਿਹੜੀ ਖਰੜ ਤੋਂ ਐਮਐਲਏ ਬਣੇ, ਉਹ ਲੋਕਾਂ ਨੇ ਉਹਨਾਂ ਨੂੰ ਪਿਆਰ ਦਿੱਤਾ, ਫਿਰ ਮੰਤਰੀ ਬਣੇ। ਉਸ ਤੋਂ ਬਾਅਦ ਉਹਨਾਂ ਨੇ ਇਹ ਫੈਸਲਾ ਲੈ ਲਿਆ ਕਿ ਮੈਂ ਐਮਐਲਏ ਜਿਹੜੀ ਵਿਧਾਇਕੀ ਉਸ ਤੋਂ ਵੀ ਅਸਤੀਫਾ ਦੇਵਾਂਗੀ ਔਰ ਸਿਆਸਤ ਵੀ ਛੱਡ ਦਿਆਂਗੀ। ਉਸ ਤੋਂ ਬਾਅਦ ਹੀ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਦੇਖਣ ਨੂੰ ਮਿਲੀ ਹੈ। ਤਾਂ ਹੁਣ ਇਹ ਚਰਚਾਵਾਂ ਚੱਲ ਪਈਆਂ ਨੇ ਕਿ ਸਤਿੰਦਰ ਸੱਤੀ, ਜਿਨ੍ਹਾਂ ਦਾ ਬਹੁਤ ਸਾਰਾ ਨਾਮ ਹੈ, ਇੱਥੋਂ ਤੱਕ ਕਿ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਹੁਣਾਂ ਦੇ ਨਾਲ ਵੀ ਸਟੇਜ ਸਾਂਝੀ ਕੀਤੀ ਹੈ। ਸੋ ਪੰਜਾਬ ਦਾ ਕੋਈ ਇੰਡੀਆ ਦਾ ਐਸਾ ਨਾਮਵਰ ਗਾਇਕ, ਨਾਮਵਰ ਅਦਾਕਾਰ ਨਹੀਂ ਰਿਹਾ ਜਿਹਦੇ ਨਾਲ ਸਤਿੰਦਰ ਸੱਤੀ ਹੁਣਾਂ ਨੇ ਸਟੇਜ ਜਿਹੜੀ ਹੈ ਸਾਂਝੀ ਨਾ ਕੀਤੀ ਹੋਵੇ। ਔਰ ਜਦੋਂ ਲੋਕਾਂ ਦਾ ਦਿਲ ਜਿੱਤਦੇ ਨੇ, ਸ਼ਾਇਰਾਨਾ ਅੰਦਾਜ਼ ਦੇ ਵਿੱਚ ਸ਼ਾਇਰੀ ਕਰਦੇ ਨੇ, ਲੋਕਾਂ ਨੂੰ ਸੁਣਾਉਂਦੇ ਨੇ, ਤਾਂ ਉਦੋਂ ਲੋਕ ਹੋਰ ਵੀ ਉਮੀਦ ਜਿਹੜੇ ਲੋਕ ਹੋਰ ਵੀ ਪਿਆਰ ਕਰਦੇ ਨੇ ਸਤਿੰਦਰ ਸੱਤੀ ਹੁਣਾਂ ਨੂੰ, ਮੁਰੀਦ ਹੋ ਜਾਂਦੇ ਨੇ। ਸੋ ਹੁਣ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਸਤਿੰਦਰ ਸੱਤੀ ਹੁਣੀ ਖਰੜ ਤੋਂ ਸਿਆਸਤ ਦੇ ਵਿੱਚ ਐਂਟਰੀ ਕਰ ਸਕਦੇ ਨੇ, ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਪਰ ਹੁਣ ਸਸਪੈਂਸ ਇਹ ਬਣਿਆ ਹੋਇਆ ਹੈ ਕਿ ਕਿਸ ਪਾਰਟੀ ਦੇ ਤਰਫੋਂ ਉਹ ਚੋਣ ਮੈਦਾਨ ਦੇ ਵਿੱਚ ਐਂਟਰੀ ਕਰ ਸਕਦੇ ਨੇ, ਬੀਜੇਪੀ ਦੇ ਤਰਫੋਂ ਚੋਣ ਲੜ ਸਕਦੇ ਨੇ ਜਾਂ ਫਿਰ ਆਮ ਆਦਮੀ ਪਾਰਟੀ ਦੇ ਤਰਫੋਂ ਚੋਣ ਮੈਦਾਨ ਦੇ ਵਿੱਚ ਐਂਟਰੀ ਮਾਰ ਸਕਦੇ ਨੇ। ਜੇਕਰ ਬੀਜੇਪੀ ਦੇ ਤਰਫੋਂ ਗੱਲ ਕਰੀਏ ਤਾਂ ਚਰਚਾਵਾਂ ਇਹ ਚੱਲ ਰਹੀਆਂ ਨੇ, ਜਿਹੜੇ ਸਾਡੇ ਸੋਰਸਸ ਨੇ ਉਹਨਾਂ ਤੋਂ ਸਾਨੂੰ ਜਾਣਕਾਰੀ ਮਿਲੀ ਹੈ ਕਿ ਪਿਛਲੇ ਕੁਝ ਸਮੇਂ ਦੌਰਾਨ ਦਿੱਲੀ ਭਾਜਪਾ ਸਰਕਾਰ ਦੇ ਨਾਲ ਕਾਫੀ ਮੀਟਿੰਗਾਂ ਜਿਹੜੀਆਂ ਨੇ ਸਤਿੰਦਰ ਸੱਤੀ ਹੁਣਾਂ ਦੀਆਂ ਹੋਈਆਂ ਨੇ ਦਿੱਲੀ ਦੇ ਵਿੱਚ। ਸੋ ਇੱਥੋਂ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਉਹ ਬੀਜੇਪੀ ਦੇ ਤਰਫੋਂ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ, ਭਾਜਪਾ ਉਹਨਾਂ ਨੂੰ ਟਿਕਟ ਦੇ ਸਕਦੀ ਹੈ, ਖਰੜ ਤੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਜਾ ਸਕਦਾ ਹੈ। ਪਰ ਉੱਥੇ ਹੀ ਜੇਕਰ ਅਸੀਂ ਪੰਜਾਬ ਸਿਆਸਤ ਦੀ ਗੱਲ ਕਰੀਏ ਤਾਂ ਇਦਾਂ ਨਹੀਂ ਹੈ ਕਿ ਪੰਜਾਬ ਦੀ ਸਿਆਸਤ ਆਮ ਆਦਮੀ ਪਾਰਟੀ ਦੇ ਨਾਲ ਸਤਿੰਦਰ ਸੱਤੀ ਹੁਣਾਂ ਦੀ ਨੇੜਤਾ ਨਹੀਂ ਹੈ। ਬਹੁਤ ਸਾਰੀਆਂ ਸਟੇਜਾਂ ਸਤਿੰਦਰ ਸੱਤੀ ਹੁਣਾਂ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਨਾਲ ਸਾਂਝੀਆਂ ਕੀਤੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਦੇ ਨਾਲ ਚੰਗੀ ਨੇੜਤਾ ਹੈਗੀ ਆ ਉਹਨਾਂ ਦੀ, ਬਹੁਤ ਸਾਰੇ ਇਵੈਂਟ ਉਹਨਾਂ ਨੇ ਇਕੱਠਿਆਂ ਨੇ ਕੀਤੀ ਆ, ਪੁਰਾਣੀ ਸਾਂਝ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਵੀ ਇਸੇ ਖੇਤਰ ਦੇ ਨਾਲ ਸੰਬੰਧ ਰੱਖਦੇ ਸੀਗੇ, ਤਾਂ ਸਤਿੰਦਰ ਸੱਤੀ ਹੁਣੀ ਵੀ ਆਰਟਿਸਟ ਸੀ ਔਰ ਉਦੋਂ ਤੋਂ ਹੀ ਆਪਸ ਦੇ ਵਿੱਚ ਸਾਂਝ ਹੈ, ਇੱਕ ਜਾਣ ਪਛਾਣ ਹੈ, ਇੱਕ ਭਾਈਚਾਰਕ ਸਾਂਝ ਹੈ। ਸੋ ਇਹ ਵੀ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਤਰਫੋਂ ਹੀ ਇਹ ਖਰੜ ਤੋਂ ਉਮੀਦਵਾਰ ਹੋ ਸਕਣ ਜਾਂ ਫਿਰ ਭਾਜਪਾ ਤੋਂ ਉਮੀਦਵਾਰ ਹੋ ਸਕਦੇ ਨੇ। ਸੋ ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਖਰੜ ਤੋਂ ਐਮਐਲਏ ਅਨਮੋਲ ਗਗਨ ਮਾਨ ਹੁਣਾਂ ਨੇ ਅਸਤੀਫਾ ਦਿੱਤਾ ਹੈ, ਸਿਆਸਤ ਛੱਡਣ ਦਾ ਫੈਸਲਾ ਕਰ ਲਿਆ ਹੈ, ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਦੱਸ ਦਈਏ ਕਿ ਸਿਆਸਤ ਦੇ ਵਿੱਚ ਹੋਰ ਹਲਚਲ ਤੇਜ਼ ਹੋ ਚੁੱਕੀ ਹੈ। ਸਤਿੰਦਰ ਸੱਤੀ ਹੁਣਾਂ ਦੀ ਐਂਟਰੀ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ, ਚਰਚਾਵਾਂ ਚੱਲ ਰਹੀਆਂ ਨੇ, ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਸਤਿੰਦਰ ਸੱਤੀ ਹੁਣੀ ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਆਮ ਆਦਮੀ ਪਾਰਟੀ ਦੇ ਤਰਫੋਂ ਟਿਕਟ ਮਿਲਦੀ ਹੈ ਜਾਂ ਫਿਰ ਭਾਜਪਾ ਦੇ ਤਰਫੋਂ ਇਹ ਚੋਣ ਮੈਦਾਨ 'ਚ ਉਤਰਨਗੇ, ਇਹ ਅਜੇ ਸਸਪੈਂਸ ਬਣਿਆ ਹੋਇਆ। ਪਰ ਇਹ ਖਬਰ ਇਸ ਵੇਲੇ ਦੀ ਵੱਡੀ ਤੁਹਾਡੇ ਨਾਲ ਚੀਜ਼ਾਂ ਦੇ ਉੱਪਰ ਦੇਖਦੇ ਹੋ, ਸ਼ਾਇਰਾਨਾ ਅੰਦਾਜ਼ ਦੇ ਵਿੱਚ ਹੋਸਟਿੰਗ ਕਰਦੇ ਹੋਏ ਦਿਖਾਈ ਦਿੰਦੇ ਨੇ। ਬਹੁਤ ਸਾਰੇ ਪ੍ਰੋਗਰਾਮਾਂ ਦੀ ਉਹ ਉਹਦੇ ਵਿੱਚ ਹੋਸਟਿੰਗ ਕਰਦੇ ਨੇ, ਪ੍ਰੋਗਰਾਮ ਹੋਸਟ ਕਰਦੇ ਨੇ। ਸੋ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਸਤਿੰਦਰ ਸੱਤੀ ਹੁਣੀ ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਹੁਣ ਕਿਹੜੀ ਪਾਰਟੀ ਤੋਂ ਹੋ ਸਕਦੇ ਨੇ, ਇਹ ਅਜੇ ਥੋੜਾ ਜਿਹਾ ਜਿਹੜਾ ਸਸਪੈਂਸ ਹੈ ਉਹ ਬਣਿਆ ਹੋਇਆ ਹੈ ਕਿ ਆਮ ਆਦਮੀ ਪਾਰਟੀ ਦੇ ਤਰਫੋਂ ਵੀ ਉਹ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ ਜਾਂ ਫਿਰ ਬੀਜੇਪੀ ਦੇ ਤਰਫੋਂ ਵੀ ਉਹ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਸੋਰਸਸ ਤੋਂ ਕਿ ਪਿਛਲੇ ਦਿਨੀ ਦਿੱਲੀ ਬੀਜੇਪੀ ਸਰਕਾਰ ਦੇ ਨਾਲ ਕਾਫੀ ਨੇੜਤਾ ਸਤਿੰਦਰ ਸੱਤੀ ਹੁਣਾਂ ਦੀ ਰਹੀ ਹੈ, ਮੁਲਾਕਾਤਾਂ ਵੀ ਜਿਹੜੀਆਂ ਦਿੱਲੀ ਦੇ ਵਿੱਚ ਹੋਈਆਂ ਨੇ। ਤਾਂ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਭਾਜਪਾ ਦੇ ਤਰਫੋਂ ਵੀ ਉਹ ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਪਰ ਉੱਥੇ ਹੀ ਜੇਕਰ ਅਸੀਂ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਇੱਕ ਆਰਟਿਸਟ ਖਰੜ ਤੋਂ ਗਿਆ ਹੈ ਤਾਂ ਦੂਜੇ ਆਰਟਿਸਟ ਦੀ ਐਂਟਰੀ ਹੋ ਸਕਦੀ ਹੈ ਆਮ ਆਦਮੀ ਪਾਰਟੀ ਦੇ ਤਰਫੋਂ। ਪਰ ਇੱਥੇ ਤੁਹਾਨੂੰ ਇਹ ਵੀ ਮੈਂ ਦੱਸ ਦਵਾਂ ਕਿ ਰਣਜੀਤ ਸਿੰਘ ਗਿੱਲ ਜਿਹੜੇ ਖਰੜ ਤੋਂ ਅਕਾਲੀ ਦਲ ਦੇ ਨੁਮਾਇੰਦੇ ਸੀਗੇ, ਉਹਨਾਂ ਨੇ ਵੀ ਅਕਾਲੀ ਦਲ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਉਹ ਵੀ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ। ਹਾਲਾਂਕਿ ਅਜੇ ਅਸਤੀਫਾ ਮਨਜ਼ੂਰ ਹੋਣਾ ਬਾਕੀ ਹੈ, ਜੋ ਜਾਣਕਾਰੀ ਮਿਲ ਪਾ ਰਹੀ ਹੈ। ਪਰ ਉੱਥੇ ਹੀ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਸਤਿੰਦਰ ਸੱਤੀ ਸਿਆਸਤ ਦੇ ਵਿੱਚ ਐਂਟਰੀ ਕਰ ਸਕਦੇ ਨੇ, ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਹੁਣ ਇੱਥੇ ਪਾਰਟੀਆਂ ਦੀ ਗੱਲ ਆਉਂਦੀ ਹੈ ਤਾਂ ਇਹ ਜ਼ਰੂਰ ਸਸਪੈਂਸ ਬਣਿਆ ਹੋਇਆ ਹੈ ਕਿ ਸਤਿੰਦਰ ਸੱਤੀ ਹੁਣੀ ਕਿਹੜੀ ਪਾਰਟੀ ਦੇ ਤਰਫੋਂ ਚੋਣ ਲੜ ਸਕਦੇ ਨੇ ਜਾਂ ਫਿਰ ਆਮ ਆਦਮੀ ਪਾਰਟੀ ਦੇ ਤਰਫੋਂ ਉਮੀਦਵਾਰ ਹੋ ਸਕਦੇ ਨੇ ਜਾਂ ਭਾਜਪਾ ਦੇ ਤਰਫੋਂ, ਕਿਉਂਕਿ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਆਰਟਿਸਟ ਦੀ ਰਿਪਲੇਸਮੈਂਟ ਆਰਟਿਸਟ ਦੇ ਨਾਲ ਕੀਤੀ ਜਾਏਗੀ। ਕਿ ਜੇਕਰ ਅਨਮੋਲ ਗਗਨ ਮਾਨ ਹੁਣੀ ਪੇਸ਼ੇ ਦੇ ਵਜੋਂ ਪਹਿਲਾਂ ਸਿੰਗਰ ਸੀ, ਫਿਰ ਉਸ ਤੋਂ ਬਾਅਦ ਉਹ ਸਿਆਸਤ ਦੇ ਵਿੱਚ ਆਏ, ਸਿਆਸਤ ਤੋਂ ਉਹਨਾਂ ਨੇ ਐਮਐਲਏ ਤੋਂ ਜਿਹੜੀ ਖਰੜ ਤੋਂ ਐਮਐਲਏ ਬਣੇ, ਉਹ ਲੋਕਾਂ ਨੇ ਉਹਨਾਂ ਨੂੰ ਪਿਆਰ ਦਿੱਤਾ, ਫਿਰ ਮੰਤਰੀ ਬਣੇ। ਉਸ ਤੋਂ ਬਾਅਦ ਉਹਨਾਂ ਨੇ ਇਹ ਫੈਸਲਾ ਲੈ ਲਿਆ ਕਿ ਮੈਂ ਐਮਐਲਏ ਜਿਹੜੀ ਵਿਧਾਇਕੀ ਉਸ ਤੋਂ ਵੀ ਅਸਤੀਫਾ ਦੇਵਾਂਗੀ ਔਰ ਸਿਆਸਤ ਵੀ ਛੱਡ ਦਿਆਂਗੀ। ਉਸ ਤੋਂ ਬਾਅਦ ਹੀ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਦੇਖਣ ਨੂੰ ਮਿਲੀ ਹੈ। ਤਾਂ ਹੁਣ ਇਹ ਚਰਚਾਵਾਂ ਚੱਲ ਪਈਆਂ ਨੇ ਕਿ ਸਤਿੰਦਰ ਸੱਤੀ, ਜਿਨ੍ਹਾਂ ਦਾ ਬਹੁਤ ਸਾਰਾ ਨਾਮ ਹੈ, ਇੱਥੋਂ ਤੱਕ ਕਿ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਹੁਣਾਂ ਦੇ ਨਾਲ ਵੀ ਸਟੇਜ ਸਾਂਝੀ ਕੀਤੀ ਹੈ। ਸੋ ਪੰਜਾਬ ਦਾ ਕੋਈ ਇੰਡੀਆ ਦਾ ਐਸਾ ਨਾਮਵਰ ਗਾਇਕ, ਨਾਮਵਰ ਅਦਾਕਾਰ ਨਹੀਂ ਰਿਹਾ ਜਿਹਦੇ ਨਾਲ ਸਤਿੰਦਰ ਸੱਤੀ ਹੁਣਾਂ ਨੇ ਸਟੇਜ ਜਿਹੜੀ ਹੈ ਸਾਂਝੀ ਨਾ ਕੀਤੀ ਹੋਵੇ। ਔਰ ਜਦੋਂ ਲੋਕਾਂ ਦਾ ਦਿਲ ਜਿੱਤਦੇ ਨੇ, ਸ਼ਾਇਰਾਨਾ ਅੰਦਾਜ਼ ਦੇ ਵਿੱਚ ਸ਼ਾਇਰੀ ਕਰਦੇ ਨੇ, ਲੋਕਾਂ ਨੂੰ ਸੁਣਾਉਂਦੇ ਨੇ, ਤਾਂ ਉਦੋਂ ਲੋਕ ਹੋਰ ਵੀ ਉਮੀਦ ਜਿਹੜੇ ਲੋਕ ਹੋਰ ਵੀ ਪਿਆਰ ਕਰਦੇ ਨੇ ਸਤਿੰਦਰ ਸੱਤੀ ਹੁਣਾਂ ਨੂੰ, ਮੁਰੀਦ ਹੋ ਜਾਂਦੇ ਨੇ। ਸੋ ਹੁਣ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਸਤਿੰਦਰ ਸੱਤੀ ਹੁਣੀ ਖਰੜ ਤੋਂ ਸਿਆਸਤ ਦੇ ਵਿੱਚ ਐਂਟਰੀ ਕਰ ਸਕਦੇ ਨੇ, ਖਰੜ ਤੋਂ ਉਮੀਦਵਾਰ ਹੋ ਸਕਦੇ ਨੇ। ਪਰ ਹੁਣ ਸਸਪੈਂਸ ਇਹ ਬਣਿਆ ਹੋਇਆ ਹੈ ਕਿ ਕਿਸ ਪਾਰਟੀ ਦੇ ਤਰਫੋਂ ਉਹ ਚੋਣ ਮੈਦਾਨ ਦੇ ਵਿੱਚ ਐਂਟਰੀ ਕਰ ਸਕਦੇ ਨੇ, ਬੀਜੇਪੀ ਦੇ ਤਰਫੋਂ ਚੋਣ ਲੜ ਸਕਦੇ ਨੇ ਜਾਂ ਫਿਰ ਆਮ ਆਦਮੀ ਪਾਰਟੀ ਦੇ ਤਰਫੋਂ ਚੋਣ ਮੈਦਾਨ ਦੇ ਵਿੱਚ ਐਂਟਰੀ ਮਾਰ ਸਕਦੇ ਨੇ। ਜੇਕਰ ਬੀਜੇਪੀ ਦੇ ਤਰਫੋਂ ਗੱਲ ਕਰੀਏ ਤਾਂ ਚਰਚਾਵਾਂ ਇਹ ਚੱਲ ਰਹੀਆਂ ਨੇ, ਜਿਹੜੇ ਸਾਡੇ ਸੋਰਸਸ ਨੇ ਉਹਨਾਂ ਤੋਂ ਸਾਨੂੰ ਜਾਣਕਾਰੀ ਮਿਲੀ ਹੈ ਕਿ ਪਿਛਲੇ ਕੁਝ ਸਮੇਂ ਦੌਰਾਨ ਦਿੱਲੀ ਭਾਜਪਾ ਸਰਕਾਰ ਦੇ ਨਾਲ ਕਾਫੀ ਮੀਟਿੰਗਾਂ ਜਿਹੜੀਆਂ ਨੇ ਸਤਿੰਦਰ ਸੱਤੀ ਹੁਣਾਂ ਦੀਆਂ ਹੋਈਆਂ ਨੇ ਦਿੱਲੀ ਦੇ ਵਿੱਚ। ਸੋ ਇੱਥੋਂ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਉਹ ਬੀਜੇਪੀ ਦੇ ਤਰਫੋਂ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ, ਭਾਜਪਾ ਉਹਨਾਂ ਨੂੰ ਟਿਕਟ ਦੇ ਸਕਦੀ ਹੈ, ਖਰੜ ਤੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਜਾ ਸਕਦਾ ਹੈ। ਪਰ ਉੱਥੇ ਹੀ ਜੇਕਰ ਅਸੀਂ ਪੰਜਾਬ ਸਿਆਸਤ ਦੀ ਗੱਲ ਕਰੀਏ ਤਾਂ ਇਦਾਂ ਨਹੀਂ ਹੈ ਕਿ ਪੰਜਾਬ ਦੀ ਸਿਆਸਤ ਆਮ ਆਦਮੀ ਪਾਰਟੀ ਦੇ ਨਾਲ ਸਤਿੰਦਰ ਸੱਤੀ ਹੁਣਾਂ ਦੀ ਨੇੜਤਾ ਨਹੀਂ ਹੈ। ਬਹੁਤ ਸਾਰੀਆਂ ਸਟੇਜਾਂ ਸਤਿੰਦਰ ਸੱਤੀ ਹੁਣਾਂ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਨਾਲ ਸਾਂਝੀਆਂ ਕੀਤੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਦੇ ਨਾਲ ਚੰਗੀ ਨੇੜਤਾ ਹੈਗੀ ਆ ਉਹਨਾਂ ਦੀ। ਬਹੁਤ ਸਾਰੇ ਇਵੈਂਟ ਉਹਨਾਂ ਨੇ ਇਕੱਠਿਆਂ ਨੇ ਕੀਤੀ ਆ, ਪੁਰਾਣੀ ਸਾਂਝ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਵੀ ਇਸੇ ਖੇਤਰ ਦੇ ਨਾਲ ਸੰਬੰਧ ਰੱਖਦੇ ਸੀਗੇ, ਤਾਂ ਸਤਿੰਦਰ ਸੱਤੀ ਹੁਣੀ ਵੀ ਆਰਟਿਸਟ ਸੀ ਔਰ ਉਦੋਂ ਤੋਂ ਹੀ ਆਪ।